ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਆਪਾਂ ਪਿੰਡ ਗੋਸਲ ਪਹੁੰਚ ਚੁੱਕੇ ਹਾਂ ਫੋਜੀ ਸਾਹਬ ਕੋਲ। ਚਲੋ ਸੋਹਣਾ ਮਾਲ ਲੈਣ ਲੱਗ ਗਏ ਬਾਈ, ਜਿਹੜੇ ਮਾਲਵੇ ਜਾਣ ਲੱਗ ਗਏ ਆ, ਚੰਗੀ ਚੰਗੀ ਝੋਟੀ ਲੈਣ ਲੱਗ ਗਏ ਆ। ਤੇ ਅੱਜ ਵੀ ਇਹਨਾਂ ਕੋਲ ਕੋਈ ਚਾਰ ਪੰਜ ਦੇ ਲਗਭਗ ਗਾਵਾਂ ਤੇ ਮੱਝਾਂ ਵੀ ਨਾਲ ਹੈਗੇ, ਛੇ ਪਸ਼ੂ ਹੈਗੇ ਆ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ ਜੀ, ਸਤਿ ਸ੍ਰੀ ਅਕਾਲ ਜੀ।
ਬਾਈ ਜੀ ਹੋਰ ਸੁਣਾਓ ਜੀ, ਕਿਵੇਂ ਚੱਲ ਰਹੀ ਹੈ?
ਵਾਹ ਵਧੀਆ, ਚੜ੍ਹਦੀ ਕਲਾ ਜੀ। ਸੰਦੀਪ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਪਾਉਂਦੇ ਆ ਸਾਰੀ ਸੰਗਤ ਨੂੰ।
ਬਿਲਕੁਲ ਜੀ।
Sandeep dairy farm channel ਵੇਖਣ ਵਾਲੇ ਜਿੰਨੇ ਵੀ ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਜਿੱਥੇ ਵੀ ਰਹਿ ਰਹੇ ਆ ਪੰਜਾਬੀ ਆਪਣੇ ਵਸ ਰਹੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਕੀ ਹੋਰ ਵੀ ਮੰਨ ਲਾ ਕਿ ਇੰਡੀਆ ਦੇ ਵਿੱਚ ਜਾਂ ਬਾਹਰ ਵਾਲੀ ਕੰਟਰੀ ਜਿੰਨੇ ਵੀ ਆ, ਸਾਰਿਆਂ ਨੂੰ ਰਾਮ ਰਾਮ ਵੀ ਆ, ਸਤਿ ਸ੍ਰੀ ਅਕਾਲ ਵੀ ਆ ਬਾਈ।
ਬਾਜੀ ਬਾਤ।
ਤੇ ਫਤਿਹ ਪ੍ਰਵਾਨ ਕਰਿਓ, ਕਿਉਂਕਿ ਆਹ ਪਰਿਵਾਰ ਬਹੁਤ ਵੱਡਾ ਹਿੱਸਾ ਸੰਦੀਪ ਜੀ, ਤੇ ਇਹਦੇ ਵਿੱਚ ਚਲੋ ਅਸੀਂ ਵੀ ਆ, ਤਾਂ ਹੁਣ ਅਸੀਂ ਵੀ ਥੋੜਾ ਥੋੜਾ ਜਿੱਦਾਂ ਨਾ ਥੱਲੇ ਨੂੰ ਉੱਪਰ ਉੱਪਰ ਨੂੰ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਫੌਜੀ ਸਾਹਿਬ ਨ-
ਬਾਕੀ ਤਾਂ ਵੇਖੋ ਮੇਰਾ ਕੀ ਚੱਕਰ ਹੋ ਗਿਆ ਸੰਦੀਪ ਜੀ, ਜਿਹੜੇ ਪਹਿਲੇ ਜਿੰਨੀਆਂ ਵੀਡੀਓ ਬਣੀਆਂ, ਜਿਹੜਾ ਨੰਬਰ ਸੀਗਾ ਉਹ ਨੰਬਰ ਮੇਰਾ ਹੋ ਗਿਆ ਗੁੰਮ, ਫੋਨ ਚੋਰੀ ਹੋ ਗਿਆ, ਮਤਲਬ ਡਿੱਗ ਪਿਆ ਮੇਰੇ ਵੱਲੋਂ ਦਾ, ਚੋਰੀ ਦਾ ਤੇ ਕੀ ਕਹਿੰਦੇ।
ਹੂੰ ਅੱਛਾ, ਠੀਕ ਆ, ਠੀਕ ਆ।
ਪਰ ਉਹ ਫੋਨ ਉਦੋਂ ਦਾ ਸੁੱਚ ਬੰਦ ਹੀ ਆਈ ਜਾ ਰਿਹਾ, ਤੇ ਸਿਮ ਸੀਗੀ ਮੇਰੇ ਨਾਲ ਸਰਵਿਸ ਕਰਦਾ ਮੁੰਡਾ ਇੱਕ, ਇਹ ਮਨਪ੍ਰੀਤ ਆ, ਉਹ ਫਰੀਦਕੋਟ ਦਾ, ਉਹ ਉਹਦੇ ਨਾਂ ਦੇ ਤੇ ਉਦੋਂ ਅਸੀਂ ਕੈਂਪ 'ਚ ਆਏ ਆ, ਸਾਨੂੰ ਬਾਹਰ ਜਾਣ ਨਹੀਂ ਦਿੰਦੇ ਸੀ, ਤੇ ਫਿਰ ਮੈਂ ਜੀਓ ਦੀ ਸਿਮ ਉਹਦੇ ਨਾਂ ਤੇ ਮੰਗਾਈ, ਤੇ ਮੈਨੂੰ ਵੀ ਚੇਤਾ ਭੁੱਲ ਗਿਆ ਕਿ ਉਹਦੀ ਸਿਮ ਹੈ ਉਹਦੇ ਨਾਂ ਤੇ।
ਹਾਂਜੀ, ਭਾਈ ਉਹਨਾਂ ਨਾਲ ਹੋਣੇ ਆ। ਹਾਂ ਹਾਂ,
ਹੁਣ ਫਿਰ ਆ ਕੇ ਤੇ ਆਪਣਾ ਨੰਬਰ ਲਿਆ ਵਾ, ਤੇ ਹੁਣ ਆਪਣਾ ਨੰਬਰ ਜਿਹੜਾ ਬੋਲਾਂਗੇ ਤੇ ਹਾਂਜੀ, ਬਾਹਠ ਅੱਠ ਚੁਤਾਲੀ ਇਕਵੰਜਾ ਜ਼ੀਰੋ ਅਠਾਰਾਂ, ਬਾਹਠ ਅੱਠ ਚੁਤਾਲੀ ਇਕਵੰਜਾ ਜ਼ੀਰੋ ਅਠਾਰਾਂ, ਇਹ ਨਵਾਂ ਨੰਬਰ ਹੈ, ਮੇਰੇ ਨਾਂ ਤੇ ਸਿਮ ਹੈ।
ਠੀਕ ਆ। ਚਲੋ ਪਹਿਲਾਂ ਨੰਬਰ ਬੋਲੋ ਤੁਸੀਂ।
ਗੁੰਮ ਵੀ ਹੋਊਗਾ ਤੇ ਫਿਰ ਕਢਾ ਸਕਦੇ ਆ, ਕਢਾ ਸਕਦੇ ਆ।
ਨਵਾਂ ਕਰਾ ਲਾ। ਬਿਲਕੁਲ ਜੀ। ਚਲੋ ਚਲੋ, ਹੋਰ ਸੁਣਾਓ ਫੌਜੀ ਸਾਹਿਬ, ਕੰਮ ਕਿਵੇਂ ਚੱਲ ਰਿਹਾ?
ਠੀਕ ਹੈ ਜੀ, ਬਸ ਵਧੀਆ ਕੰਮ ਮੈਂ ਨਾ ਬਾਬਾ ਜੀ ਕਿਰਪਾ, ਚੜ੍ਹਦੀ ਕਲਾ ਬਾਬਾ ਜੀ।
ਮੈਂ ਨਾ ਤੁਸੀਂ ਤਾਂ ਤਬਾਹੀ ਕਰਾਈ ਪਈ।
ਪਿਛਲੀ ਪਿਛਲੀ ਵੀਡੀਓ ਨੇ ਬੜਾ ਹੀ ਪਿਆਰ ਬਖਸ਼ਿਆ, ਕਮੈਂਟ ਵੀ ਬੜੇ ਬੜੇ ਸੋਹਣੇ ਆਏ ਆ, ਤੇ ਆਖਰੀ ਵੀ ਲਾਈਕ ਸ਼ੇਅਰ ਕਮੈਂਟ ਮੇਰੇ ਭਰਾ ਸੋਹਣੇ ਸੋਹਣੇ ਕਰਿਓ।
ਹਾਂਜੀ,
ਹਾਂਜੀ, ਕਈ ਵਾਰੀ ਸਾਡੇ ਕੋਲ ਗਲਤੀ ਹੋ ਜਾਂਦੀ ਆ, ਆਹ ਨੰਬਰ ਬੋਲਤਾ ਸਕਰੀਨ ਤੇ ਵੀ ਜੀ ਬੋਲਾਂਗਾ ਚਲਾ ਦੇਣਗੇ, ਤੇ ਸਿੱਧਾ ਫੋਨ ਕਰ ਲਓ ਹਨਾ, ਤੇ ਸਿੱਧਾ ਬਾਕੀ ਮਾਲ ਵਾਲੇ ਪਾਸੇ ਹੀ ਹੁੰਦੇ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਫੌਜੀ ਸਾਹਿਬ ਮੈਂ ਕਹਿਣੇ ਗੱਲ ਨਹੀਂ,
ਬਾਕੀ ਹੈ ਬਾਬਾ ਜੀ ਤੋਹਫਾ ਹੀ ਨਾ ਹੈ ਵੀ ਮੀਣੀ ਆ ਤੇ ਰਾਜੀ ਬਾਜੀ ਵੀ ਆ।
ਮੈਂ ਨਾ ਵਾਕਈ ਤੋਹਫਾ ਜੀ। ਕਿੱਧਰੋਂ ਆਈ? ਉਧਰੋਂ ਆਈ ਆ।
ਇਹ ਵੀ ਉਧਰੋਂ ਆਏ ਬਾਬਾ ਜੀ। ਇਹ ਪਹਿਲਾ ਸੂਆ ਬੰਦਿਆਂ ਨੇ ਉਧਰੋਂ ਲੈਂਦੀ ਸੀ ਸਪੈਸ਼ਲ ਡਿਮਾਂਡ ਤੇ, ਉਹ ਵੀਰ ਆਪਣਾ ਸੱਜਣ ਹੀ ਆ, ਤੇ ਇਸ ਵਾਰੀ ਚਲੋ ਉਹਨਾਂ ਦਾ ਮਨ ਬਦਲਿਆ ਸੀ ਆਪਾਂ ਨਹੀਂ ਰੱਖਣਾ ਮਾਲ, ਤੇ ਉਹਨਾਂ ਨੇ ਚਲੋ ਸੇਲ ਕੀਤੀ ਤੇ ਪਹਿਲਾਂ ਫੋਨ ਕੀਤਾ ਤੇ ਅਸੀਂ ਵੀ ਪਹੁੰਚ ਗਏ।
ਅੱਛਾ, ਆਪਾਂ ਇਧਰੋਂ ਲੈ ਲਈ ਹੈ।
ਉਹਨਾਂ ਤੇ ਕਾਫੀ ਮਹਿੰਗੀ ਲਿਆਂਦੀ ਸੀ, ਪਰ ਆਪਣੇ ਨਾਲ ਸੱਜਣਤਾਈ ਕਰਕੇ ਕਾਫੀ ਹੱਦ ਤੱਕ ਆਪਾਂ ਨੂੰ ਉਹਨਾਂ ਨੇ ਰਿਆਇਤ।
ਹਾਂਜੀ, ਤੇ ਫੌਜੀ ਸਾਹਿਬ ਸਹੀ ਦੁੱਧ
ਸਹੀ ਦੁੱਧ ਦਾ ਬਾਬਾ ਜੀ ਮਤਲਬ ਕਿ ਚੌਦਾਂ ਲੀਟਰ ਇਹਦੇ ਕੋਲ ਦੁੱਧ ਆ ਸਹੀ, ਪਰ ਆਪਾਂ ਦੁੱਧ ਠੰਡੇ ਦੀ ਮਿੰਤੀ ਕਰਾ ਕੇ ਬਾਰਾਂ ਲੀਟਰ ਦੀ ਗਰੰਟੀ ਦੇਣੀ ਵੀਰ ਜੀ।
ਫੋਟੋ ਖਿੱਚੋ ਜੀ ਕੈਮਰਾਮੈਨ ਜੀ। ਅੱਛਾ,
ਲੰਬੇ ਸਫ਼ਰ ਜਾਵੇ ਕਿਤੇ ਕਿਲੋ ਘਟ ਗਿਆ ਤੇ ਬੇਇੱਜ਼ਤੀ ਨਹੀਂ ਕਰਾਉਣੀ, ਪਰ ਦੁੱਧ ਇਹਦੇ ਕੋਲ ਵਾਕਿਆ ਹੀ ਚੌਦਾਂ ਕਿਲੋ।
ਬਸ ਠੀਕ ਆ। ਲਓ ਜੀ, ਮੀਣੀ ਲਾਓ, ਮੀਣੀ ਝੋਟੀ ਤੇ ਵੱਡੀ ਝੋਟੀ, ਦੂਜਾ ਸੂਆ।
ਠੀਕ ਹੈ ਜੀ, ਮੀਣੀ ਆ, ਨਾਲੇ ਦੂਜਾ ਸੂਆ ਆ, ਕੱਟੀ ਮਗਰ ਆ।
ਮਾੜਾ ਮੂੰਹ ਮਾ ਦਿਖਾਓ ਜੀ।
ਹਾਂਜੀ
ਇਹ ਆ ਵੇਖੋ ਕਰਾ ਦੇ, ਚੈੱਕ ਕਰੋ, ਲੰਮੀ ਤੋਰੋ।
ਹਾਂਜੀ,
ਲਓ ਜੀ ਵੇਖੋ, ਤੇ ਲੇਵਾ ਵੀ ਵੇਖ ਫੁੱਟ ਹੀ ਆ। ਆ ਵੇਖੋ, ਬਸ ਠੀਕ ਆ ਫੌਜੀ ਸਾਹਿਬ, ਸਿਰਾ ਹੀ ਸਿਰਾ ਹਾਂ ਆ
ਵੀਰ ਜੀ, ਬਾਕੀ ਤਾਂ ਸਾਰੀ ਸੰਗਤ, ਬਾਕੀ ਸਾਰੇ ਪਿਆਰ ਬਖਸ਼ਣ ਵਾਲਿਆਂ ਨੂੰ ਪਤਾ ਹੀ ਆ, ਜਿਹਨਾਂ ਨੂੰ ਜਾਤ ਬਰੀਡ ਦਾ ਪਤਾ ਬਾਬਾ ਜੀ।
ਬਾਕੀ ਜੀ ਤੁਹਾਨੂੰ ਪਤਾ। ਬਿਲਕੁਲ ਬਿਲਕੁਲ,
ਆਹ ਕੱਟੀ ਵੇਖ ਲਓ, ਮਗਰ ਇਹਨੂੰ ਕੋਈ ਹਫ਼ਤੇ ਦੇ ਲਗਭਗ ਸੂਈ ਨੂੰ ਹੋਗਾ।
ਹਾਂ ਹਾਂ ਹਾਂ, ਬਿਲਕੁਲ ਜੀ।
ਅਜੇ ਮੈਲੇ ਤੇ ਚੱਲ ਕੇ ਸੰਦੀਪ ਵੀਰ ਜੀ ਵਧੂਗੀ, ਦੁੱਧੋਂ ਵਧੂਗੀ ਇਹ ਉਹ ਮੈਲੇ ਤੇ ਚੱਲ
ਨਹੀਂ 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 ਨਹੀਂ, ਫੌਜੀ ਸਾਹਿਬ, ਝੋਟੀ ਬਹੁਤ ਸੋਹਣੀ ਆ। ਇਹ ਇਹਨੂੰ ਇਹ ਨੂੰ ਕਹਿ ਦਿੰਦੇ ਆ, ਇਹ ਵਾਕਈ ਇੰਨੀ ਚੌੜੀ ਹੈਗੀ ਆ ਪਿੱਛੋਂ।
ਬਾਕੀ
ਹਾਂ ਹਾਂ, ਬਿਲਕੁਲ ਜੀ।
ਤੇ ਬਾਕੀ ਪੂਰੀ ਜੈਡ ਬਲੈਕ ਹੈ ਬਾਬਾ ਜੀ, ਤੇ ਯਾਤ ਵਾਲੀ ਵੀ ਆ।
ਆ ਦੇਖ, ਠੀਕ ਆ, ਓਕੇ।
ਠੀਕ ਹੈ ਜੀ।
ਹਾਂਜੀ,
ਮੁੱਲ ਜਿਹੜੇ ਹਿਸਾਬ ਨਾਲ ਤੇ ਬਾਜ਼ਾਰ ਚੱਲਣ ਡਿਆ, ਉਸ ਹਿਸਾਬ ਨਾਲ ਤਾਂ ਸੰਦੀਪ ਭਾਵੇਂ ਇੱਕ ਸੱਤਰ ਪਾ ਦੋ ਵੀਰ ਜੀ, ਭਾਵੇਂ ਇਹਦਾ ਇੱਕ ਡੇਢ ਪਾ ਦਈਏ, ਇੱਕ ਚਾਲੀ, ਠੀਕ ਹੈ, ਪੈਂਤੀ ਕਰ ਦਈਏ, ਤੀਹ ਠੀਕ ਹੈ ਕਿ ਹੋਰ ਕਰ ਦਈਏ?
ਮੈਂ ਇਧਰੋਂ ਜੀ, ਮਰਜ਼ੀ ਤੁਹਾਡੀ।
ਹਾਂਜੀ,
ਇੱਕ ਲਓ ਸਵਾ ਦੀ ਉਹਦੇ ਵੀ ਛੋੜ ਕਰ ਦੇਣੀ ਆ ਦੀ ਖੁਸ਼ੀ ਕਰ ਦੇਣਾ, ਭਲਾ ਹਜ਼ਾਰ ਕਰ ਦੇਣਾ, ਭਲਾ ਪੰਜ ਸੌ ਕਰ ਦੇਣਾ,
ਚੱਲ ਸਵਾ ਦੀ ਜਾਂਦੇ ਯਾਰ ਉਹ ਚ। ਹਾਂਜੀ, ਪਰ ਇਹ ਅੱਜ ਦੇ ਬਾਜ਼ਾਰ ਦੇ ਹਿਸਾਬ ਨਾਲ ਵੀਰ ਜੀ ਇਹ ਕਿੰਨੇ ਦੀ, ਤੁਸੀਂ ਆਪ ਦੱਸੋ, ਤੁਸੀਂ ਵੀਡੀਓ ਪਾਉਂਦੇ।
ਬਸ ਸਭ ਨੂੰ ਪਤਾ, ਸਭ ਪਤਾ, ਆਨਲਾਈਨ ਕੰਮ ਹੈ ਜੀ, ਸਾਰਾ ਪਤਾ, ਠੀਕ ਹੈ ਨਾ?
ਹਾਂਜੀ, ਬਿਲਕੁਲ ਪਤਾ, ਪਰ ਵੇਖੋ ਹੁਣ ਮਾਨਤਾਨ ਕਰ ਦਾਂਗੇ।
ਪਰ ਝੋਟੀ ਸੋਹਣੀ ਆ। ਵਿਰਲ ਬੁਰਲ ਵਿਖਾ ਦਿਓ ਕਰੀ ਕੈਮਰਾ ਮੈਂ ਜੀ, ਅੱਜ ਦਿਖਾਓ, ਵਿਰਲ ਵਿਖਾਓ।
ਹਾਂਜੀ,
ਆ ਵੇ ਥਣ ਵੇਖੋ ਵਾਕਈ ਬਿਲਕੁਲ।
ਬਾਕੀ ਠੰਡੀ ਸੀਲ ਧੀਰੀ ਬੜੀ ਹੈ।
ਚਲੋ ਬਿਲ ਬਿਲਕੁਲ ਜੀ, ਬਿਲਕੁਲ।
ਬਾਕੀ ਜਿਹਦੇ ਥੱਲੇ ਦੁੱਧ ਤੁਹਾਨੂੰ ਪਤਾ ਪਰਸੈਂਟੇਜ ਤਾਂ ਉਹ ਮਾਰਨੀ ਨਹੀਂ ਹੈ।
ਆ ਜਾਓ ਇੱਧਰ ਆ ਜਾਓ। ਇਹ ਪਹਿਲਾ ਸੂਆ।
ਇਹ ਵੀਰ ਜੀ ਪਹਿਲਾ ਸੂਆ ਜੇ, ਇਹ ਇੱਧਰ ਦੀ ਆ, ਜਿਹੜੀ ਤੁਸੀਂ ਜਾਇਜ਼ ਆ ਸੋ ਜਾਇਜ਼ ਆ, ਇਹ ਇੱਧਰ ਦੀ ਆ, ਪਰ ਪਾਲੀ ਕਿਸੇ ਨੇ ਰੀਝ ਹੈ ਵੀ ਦੋਂਦੀ ਆ।
ਹੂੰ, ਠੀਕ ਆ, ਬਿਲਕੁਲ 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 ਜੀ। ਅੱਛਾ, ਦੋ ਦੰਦ, ਲਓ ਜੀ।
ਹਾਂ, ਅਜੇ ਕੰਨੀਆਂ ਪੁੱਟਣ ਡਈ ਆ ਚਾਰ ਦੰਦ ਵਾਲੀਆਂ, ਮਤਲਬ ਚੌਗੀ ਹੋਈ ਨਹੀਂ ਹੈ, ਪਰ ਮੰਨ ਲਾ ਕਿ ਕੋਈ ਚੌਗੀ ਮੰਨ ਲੇ, ਦੁੱਗੀ ਮੰਨ ਲੇ, ਜੋ ਵੀ ਮੰਨਣਾ ਕਿੰਨੇ ਮੰਨ ਲੇ।
ਅੱਛਾ, ਹਾਂ ਹਾਂ ਹਾਂ, ਬਿਲਕੁਲ ਜੀ।
ਤੇ ਸੋਹਣਾ ਵਧੀਆ ਦੁੱਧ ਦਾ ਰਿਕਾਰਡ ਹੈ ਇਹਦਾ ਵੀ ਵੀਰ ਜੀ, ਅੱਠ ਕਿਲੋ ਦੁੱਧ ਹੈ ਇਹਦੇ ਥੱਲੇ।
ਅੱਠ ਕਿਲੋ।
ਹਾਂਜੀ, ਪਰ ਆਪਾਂ ਠੰਡਾ ਕਰਕੇ ਸੱਤ ਕਿਲੋ ਦੀ ਗਾਰੰਟੀ ਦਾਂਗੇ, ਸਾਡੇ ਘਰ ਭਾਵੇਂ ਕੋਈ ਸੱਤ ਦਿਨ ਹੀ ਚੋਲੇ।
ਬਾਈ ਇਹ ਵੀ ਖੋਲੋ।
ਹਾਂਜੀ,
ਲਓ ਜੀ, ਇਹ ਵੀ ਵੇਖੋ ਕਰਾਂ ਜੀ, ਥਣ ਵੀ ਲੱਗਾ ਸੁੰਬਾ, ਪਰ ਨਸਲ ਪੂਰੀ। ਝੋਟੀਆਂ ਝੋਟੀਆਂ ਦੋ ਹੀ ਲੈ ਕੇ ਆਂਦੀਆਂ, ਪਰ ਅੱਤ ਕਟਾਈ ਪਈ ਆ।
ਨਸਲ ਅਜੇ ਝੋਟੀਆਂ ਦੋ ਹੀ ਆ, ਬਾਕੀ ਤੇ
ਆ ਵੇਖੋ, ਆ ਦੇਖੋ ਕਰਾਂ, ਬਸ ਠੀਕ ਆ।
ਪਿਛਲੀ ਰੀ ਵੀ ਉਹ ਝੋਟੀ ਸੀ ਜਿਹੜੀ।
ਬੱਚੇ ਤੋਂ ਮਰ ਗਈ ਆ, ਕੱਟੀ ਆ ਗਈ ਕੱਟੀ।
ਹਾਂਜੀ ਵੀਰ ਜੀ, ਪਹਿਲਾਂ ਵੀ ਜਿਹੜੀ ਉਹ ਝੋਟੀ ਸੀ ਨਾ, ਮੈਂ ਕਹਿੰਦਾ ਵੀ ਉਹ ਝੋਟੀ ਤੇ ਗਾਏ ਦੇ ਇੰਨੇ ਫੋਨ ਆਏ ਤੇ ਦੇ ਵੀ ਤੁਹਾਨੂੰ ਪਤਾ ਰੇਟ ਹੀ ਉਸ ਹਿਸਾਬ ਨਾਲ ਤੇ ਜਾਇਜ਼, ਬਿਲਕੁਲ ਹੀ ਜਾਇਜ਼।
ਹੂੰ ਨਾ ਨਾ ਨਾ, ਬਿਲਕੁਲ ਐ ਜਾਣ ਦੋ ਬਸ।
ਉਹਦਾ ਉੱਥੇ ਹੀ ਬੰਦਿਆਂ ਨੂੰ ਵਾਧਾ ਦਿੰਦੇ ਸੀ ਮੇਰੇ ਘਰ ਹੀ ਇੱਥੇ।
ਹਾਂਜੀ ਹਾਂਜੀ
ਮੈਨੂੰ ਫੋਨ ਵੀ ਆਏ, ਜੇ ਵੀਰ ਉਹ ਵੀਡੀਓ ਵੇਂਦੇ ਹੋਣਗੇ ਤੇ ਉਹ ਦੱਸਦੇ ਵੀ ਉਹ ਚੁੱਪ।
ਹਾਂਜੀ ਹਾਂਜੀ। ਫਿਰ
ਇਹਦਾ ਤੇ ਜਾਇਜ਼ ਹੀ ਕਰਦੇ ਨੇ ਬਾਬਾ ਜੀ, ਜਿੱਦਾਂ ਉਹਦਾ ਜਾਇਜ਼ ਇੰਨਾ ਕਰਤਾ ਤੇ ਉਹਦੇ ਨੂੰ ਇਹਦਾ ਮੁੱਲ ਬਾਬਾ ਜੀ ਅੱਸੀ ਠੀਕ
ਬਾਬਾ ਜੀ ਕਰ ਦੋ ਸਹੀ, ਨਵਾਂ ਹੀ ਨਾਮ ਦੇਦਾ ਮੈਨੂੰ ਬਾਬਾ ਜੀ।
ਹਾਂਜੀ, ਚਲੋ ਬਾਬਾ ਜੀ, ਉਹ ਮੇਰੇ ਮੂੰਹ ਚੋਂ ਨਾ ਕਈ ਵਾਰੀ ਨਿਕਲਦਾ ਪੈ ਜਾਂਦਾ। ਵਾਕਿਆ ਤੁਸੀਂ ਬਾਬਾ ਜੀ ਦਾ ਪਤਾ ਕੀ ਚੱਕਰ ਆ, ਬੜੇ ਬੜੇ ਨੂੰ ਥੱਲਿਓਂ ਤਾਂ ਤੁਸੀਂ ਪਹੁੰਚਾਉਣ ਵਾਲੇ ਆ। ਅੱਜ ਭਾਵੇਂ ਉਹ ਜਿੱਦਾਂ ਮਰਜ਼ੀ ਹੋਵੇ ਜੇ, ਪਰ ਬੜਿਆਂ ਨੂੰ ਮਤਲਬ ਪਹੁੰਚਾਉਣ ਵਾਲੇ ਆ ਇੱਕ, ਹਨਾ।
ਨਾ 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 ਨਾ, ਕੋਈ ਕੋਈ
ਚਲੋ ਸੱਚੇ ਪਾਤਸ਼ਾਹ ਨੇ ਵੀ ਕਿਹਾ ਕਿ ਬੰਦੇ 'ਚ ਹੀ ਰੱਬ ਵਸਦਾ, ਕੁਦਰਤ ਆ ਹਰੇਕ ਦਾ, ਹਨਾ।
ਪਰਮਾਤਮਾ ਭਲਾ ਕਰੇ, ਬਿਲਕੁਲ ਬਿਲਕੁਲ ਜੀ।
ਤੇ ਇਹਦਾ ਆਪਾਂ ਜਾਇਜ਼ ਹੀ ਕਰ ਦੇਣਾ, ਮੰਨ ਲਓ
ਹਾਂਜੀ,
ਸੱਤਰ ਕੁ ਠੀਕ ਹੈ ਯਾਰ, ਬਸ ਮਾਨਤਾ ਨਹੀਂ ਆ ਹੁਣ, ਬਸ ਛੋਟ ਕਰਨੀ ਆ ਬਾਕੀ।
ਸੱਤਰ ਬਸ ਠੀਕ ਆ। ਕਹਿ ਮਾਨ ਤਾਂ ਨਹੀਂ ਕਰਨਾ ਹੁਣ, ਛੋੜ ਕਰ ਦੇ, ਦੋ ਸੌ ਕਰ ਦੇਣਾ, ਪੰਜ ਸੌ ਕਰ ਦੇ, ਇਹਨਾਂ ਦੀ ਮਰਜ਼ੀ।
ਹਾਂਜੀ ਹਾਂਜੀ, ਵੀ ਆ ਗਿਆ, ਜਲਦੀ ਜਲਦੀ ਕਰ ਦਿੰਦੇ ਆ।
ਤੇ ਮੀਂਹ ਆ ਗਿਆ ਹੁਣ ਕਰੀ ਸ਼ੁਰੂ। ਇਹ ਸੂਆ ਜੀ।
ਇਹਦਾ ਵੀ ਪਹਿਲਾ ਸੂਆ ਸੂਣੀ ਆ ਬਾਬਾ ਜੀ, ਇਹ ਵੀ ਦੋ ਦੰਦ ਹੀ ਆ ਕੱਟੀ।
ਹਾਂਜੀ ਠੀਕ ਆ, ਇਹ ਵੀ ਖੋਲੋ।
ਹਾਂਜੀ, ਉਹ ਕੱਟੀ ਕਹਿੰਦਾ ਮੈਂ ਦੋ ਦੰਦ ਆ, ਪਰ ਅੱਗੋਂ ਤੇ ਪਛਾਣ ਨੂੰ ਵੇਖ ਲਓ ਬਾਬਾ ਜੀ ਕਿੰਨੀ ਹੈ।
ਲੋ ਜੀ, ਦੋ ਦੰਦ ਪਹਿਲਾ ਸੂਆ, ਇਹ ਵੀ ਵੇਖ ਲਓ ਕਰਾਂ ਜੀ। ਛਤਰੀ ਹੈ, ਛਤਰੀ ਹੈ।
ਹਾਂਜੀ, ਛਤਰੀ ਹੈਗੀ ਆ, ਛਤਰੀ ਪਤਾ ਫੜਾਈ ਵੀ ਕੈਮਰਾਮੈਨ ਨੂੰ।
ਆ ਵੇ
ਚਲੋ ਮੈਂ ਲਿਆ ਕੇ ਦਿੰਦਾ ਇੱਕ ਮਿੰਟ। ਇੱਥੇ ਪਈ ਹੋਏ ਖਰਾਬ ਹੈ ਔਰ ਖਰਾਬ ਪਈ ਆ।
ਬਿਲਕੁਲ, ਆ ਦੇਖੋ, ਆਂ ਦੋ ਵਿਖਾਓ ਜੀ ਕਰਾਂ ਦੀ। ਆ ਬੋਦੀ ਬਾਦੀ ਵਿਖਾਓ, ਜਰਸੀ ਵਿੱਚ ਹੀ ਬੈੜ ਆਂਦੀ ਕ੍ਰੋਸ ਟਾਈਪ। ਫਿਰ ਦਿਖਾਓ ਲੰਮੀ ਲੰਮੀ ਤੁਰਨ ਨਾਲੇ। ਕੈਮਰਾਮੈਨ ਜੀ ਰੱਖੋ ਥੱਲੇ ਕੈਮਰਾ। ਆ ਵੇਖੋ ਵੈੜ ਵੇਖੋ।
ਇਹ ਛਤਰੀ ਤੋਂ ਹੋਣਾ ਇਸ ਟਾਈਮ
ਚਲੋ ਬੰਦ,
ਜਲਦੀ ਜਲਦੀ ਕਰ ਦਿੰਦੇ ਆਪਾਂ।
ਠੀਕ ਹੈ, ਕੋਈ ਨਹੀਂ, ਆ ਜਾਓ। ਬੋਲੋ ਜੀ ਉੱਪਰ ਨੂੰ ਇਹ।
ਦੋਂਦੀ ਆ ਵੀਰ, ਵਧੀਆ ਨਸਲ ਬਰੀਡ ਆ, ਮੰਨ ਲਾ ਕੇ ਪੰਦਰਾਂ ਸੋਲਾਂ ਕਿਲੋ ਆਸ ਉਮੀਦ ਆ ਕਿ ਦੁੱਧ ਇਹ ਕਰ ਜੂਗੀ।
ਹਾਂਜੀ ਹਾਂ ਹਾਂ ਬਿਲਕੁਲ।
ਤੇ ਮੁੱਲ ਇਹਦਾ ਆਪਾਂ ਹਾਂ ਨਾ ਹੀ ਕਰਨਾ ਹੁਣ, ਆਪਾਂ ਵਾਰੀਆਂ ਜਾਂ ਉਹ ਨਹੀਂ ਕਰਨਾ, ਸਿੱਧਾ ਹੀ ਜੀ ਪੈਂਹਠ ਹਜ਼ਾਰ ਹੀ ਆ, ਬਸ ਛੋਟ ਹੀ ਕਰਨੀ ਆ।
ਨਾ ਨਾ ਬਿਲਕੁਲ ਨਹੀਂ, ਬੰਦ ਹੀ ਕਰਤਾ ਬਸ। ਹਾਂ ਨਹੀਂ, ਆ ਜਾਓ ਇੱਧਰ ਆ ਜਾਓ।
ਆਜੋ ਜੀ, ਇਹ ਵੀ ਦੋਵੇਂ ਦੋਵੇਂ ਸੂਈਆਂ ਵਾ ਤੇ ਦੋਵੇਂ ਪਹਿਲਣਾ ਜੀ।
ਆ ਕੱਪੜਾ ਸੂਈ ਆ, ਦੋਵੇਂ ਸੂਈਆਂ। ਖੋਲੋ ਆ ਪਹਿਲੇ ਨੰਬਰ ਤੇ ਖੋਲੋ।
ਖੋਲ
ਲਓ ਜੀ ਵੇਖੋ, ਦੋਵੇਂ ਪਹਿਲੇ ਸੂਏ ਤੇ ਵੇਖੋ ਦੁੱਧ ਕਿੰਨਾ ਜੀ,
ਦੁੱਧ ਇਹਦੇ ਥੱਲੇ ਬਾਬਾ ਜੀ ਠੰਡਾ ਕਰਕੇ ਹੋਊਗਾ ਚੌਦਾਂ ਕਿਲੋ।
ਚੌਦਾਂ ਕਿਲੋ। ਤੇ ਦੇਖੋ ਵੈੜ ਵੇਖੋ ਕਿੱਡੀ ਸੋਹਣੀ ਆ।
ਸਟਾਰਟਿੰਗ ਘਰ ਉਦਾਂ ਤੇ ਸੋਲਾਂ ਕਿਲੋ ਦੀ ਬਾਲਟੀ
ਤੇ ਆਹ ਵੇਖੋ ਕੁਆਲਿਟੀ, ਨਸਲਾਂ ਬੋਲਦੇ ਨਸਲਾਂ ਚੈੱਕ ਕਰੋ ਕਰਾਂ ਦੀ।
ਦੁੱਧ ਸੋਲਾਂ ਲੀਟਰ ਹੀ ਆ, ਪਰ ਆਪਾਂ ਚੌਦਾਂ ਦੀ ਗਾਰੰਟੀ ਦੇਣੀ ਆ।
ਹਾਂਜੀ ਬਸ ਠੀਕ ਹੈ, ਠੀਕ ਆ ਠੀਕ ਆ।
ਹਾਂਜੀ, ਤੇ ਰੇਟ ਇਹਦਾ ਵੀ
ਬੋਲੋ ਜੀ। ਇੱਕੋ ਹੀ ਇੱਕੋ ਹੀ ਛਿਆਹਠ ਹਜ਼ਾਰ ਚੱਲਣ ਦੋ।
ਇੱਕੋ ਹੀ ਬਸ ਛਿਆਹਠ ਹਜ਼ਾਰ ਕਰ ਦਾਂਗੇ ਬਸ, ਠੀਕ ਆ ਸਰ।
ਆ ਜਾਓ, ਆ ਵਿਖਾਓ, ਇਹ ਵੀ ਪਹਿਲਾ ਸੂਆ ਹੀ ਆ। ਦੇਖੋ
ਪਹਿਲਾ ਸੂਆ ਦੇਖ ਲਓ ਜੀ, ਤੇ ਦੋਵਾਂ ਦੇ ਮਗਰ ਬੱਚੇ ਆ ਵੀਰ ਜੀ।
ਖੋਲੋ ਬਾਈ ਜੀ ਇਹਨੂੰ ਵੀ। ਚੋਬਰ ਹੀ ਆ ਮਗਰ ਦੋਵਾਂ ਦੇ।
ਹਾਂਜੀ ਹਾਂਜੀ,
ਦੁੱਧ ਕਿੰਨਾ ਬਾਈ ਜੀ?
ਦੁੱਧ ਇਹ ਜੇ ਬੋਲੇ ਤੇ ਚੱਲਣ ਡਈ ਆ।
ਬਸ ਨਾੜਾ ਨੂੜਾ ਬਹਿ ਮੈਂ
ਹਾਂਜੀ, ਐ ਪੂਰੀ ਬਰੀਡ ਵਾਲੇ ਬੋਲੇ ਤੇ ਹੀ ਚੱਲਣ ਡਈ ਹੈ ਜੀ।
ਬਿਲਕੁਲ। ਆ ਜਾਓ ਇੱਧਰ ਆ ਜਾਓ।
ਇਹ
ਲਓ ਜੀ ਵੇਖੋ ਮੀਂਹ ਪੈਣ ਲੱਗ ਗਿਆ, ਤੇਜ਼ ਹੋ ਗਿਆ, ਪਰ ਮੜਾ ਛੇਤੀ ਕੰਮ ਨਿਬੇੜ ਲਿਆ। ਦੇਖੋ ਦਿਖਾਓ।
ਇਹਨੂੰ ਵੀਰ ਜੀ ਇਹ ਪੰਜ ਛੇ ਦਿਨ ਹੋਏ ਸੂਈ ਨੂੰ, ਤੇ ਇਹਦੇ ਥੱਲੇ ਵੀ ਤੇਰਾਂ ਚੌਦਾਂ ਲੀਟਰ ਚੌਦਾਂ ਲੀਟਰ ਬੌਲਾ ਹੀ ਬੌਲਾ ਆ।
ਹਾਂਜੀ ਹੈਗਾ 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 ਹੈਗਾ।
ਠੀਕ ਹੈ ਜੀ, ਇਹਦੇ ਇਹਨੂੰ ਹੋ ਗਿਆ ਕੋਈ ਪੰਦਰਾਂ ਦਿਨ ਮੰਨ ਲਏ, ਕੋਈ ਵੀਹ ਦਿਨ ਮੰਨ ਲਏ, ਅਸੀਂ ਵੀ ਸੂਈ ਸਵਾਈ ਲੈਂਦੀ ਆ। ਜਵਾਕ ਵੇਖ ਲਓ, ਪੰਦਰਾਂ ਕੁ ਦਿਨ ਇਹਨੂੰ ਹੋ ਗਏ ਸੂਈ।
ਬੋਲੋ ਜੈ ਜੀ, ਲਾਸਟ ਪੀਸ ਜੈ ਜੀ ਆਂਦੋ।
ਉਹਦਾ ਚਲੋ ਫਿਰ ਦੋ ਘੱਟ ਸੱਤਰ
ਬਸ ਠੀਕ ਆ, ਅਠਾਹਠ ਹਜ਼ਾਰ ਮੈਂ ਬਸ।
ਵੇਖ ਲਓ ਹੁਣ ਤੇ ਸੱਠ ਹਜ਼ਾਰ ਹੁਣ ਅੱਜ ਦੀ ਤਰੀਕ ਤੇ ਰੇਟ ਤੇ ਬਾਕੀ ਨੰਬਰ ਮੇਰਾ ਤੁਸੀਂ ਚਲਾ ਦਿਓ
ਬੋਲੋ ਇੱਕ ਫੇਰ ਬੋਲੋ।
ਬਾਹਠ ਅੱਠ ਸੌ ਚੁਤਾਲੀ ਇਕਵੰਜਾ ਜ਼ੀਰੋ ਅਠਾਰਾਂ ਆ, ਕਿਉਂਕਿ ਪੰਜ ਵਜੇ ਵੀਰ ਜੀ ਚਵਾਈ ਦਾ ਟਾਈਮ ਹੈ ਸਾਡਾ, ਇਹ ਸਾਰੀਆਂ ਰੌਲਾ ਪਾਉਣ ਲੱਗ ਜਾਂਦੀਆਂ ਜਿਹੜੇ ਟਾਈਮ ਨਾਲ ਕੋਈ ਲੱਗਿਆ।
ਠੀਕ ਆ, ਚਲੋ ਠੀਕ ਆ, ਸਾਢੇ ਚਾਰ ਹੋ ਚੁੱਕੇ ਜੀ ਤੇ ਚਲੋ ਚੁਆਈ ਕਰਨ ਦੋ।
ਹਾਂਜੀ ਹਾਂਜੀ, ਤੇ ਪੰਜ ਵਜੇ ਸਾਡੇ ਚਵਾਈ ਦਾ ਟਾਈਮ ਹੈ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਬਾ ਜੀ। ਇੱਕ ਰੀ ਨੰਬਰ।